ਸਤਿ ਸ੍ਰੀ ਅਕਾਲ ਜੀ, ਸਾਡੇ ਵੱਲੋਂ ਯਾਨੀ ਕਿ sangha family ਵੱਲੋਂ
ਕਾਲ ਜੀ ਸਾਡੇ ਵੱਲੋਂ, ਯਾਨੀ ਕਿ sangha family ਵੱਲੋਂ, ਤੇ ਤੁਹਾਡਾ ਨੈਕਸਟ ਬਲੌਗ ਦੇ ਨਿਊ ਬਲੌਗ ਦੇ ਵਿੱਚ ਸਵਾਗਤ ਹੈ।
ਸਵਾਗਤ ਹੈ।
ਤੇ ਇਹ ਹੈ ਸਾਡਾ ਨੈਕਸਟ ਬਲੌਗ, ਜਿਹਦੇ ਵਿੱਚ ਅਸੀਂ ਤਿੰਨ ਮੈਂਬਰ, ਮੈਂ, ਦਿਓਲ ਸਾਹਿਬ ਤੇ ਦਿਓਲ ਸਾਹਿਬ ਦੀ ਦੀਦੀ।
ਦੀਦੀ।
ਦੀਦੀ ਮਤਲਬ ਮਤਲਬ ਤੇਰਾ ਦੱਸ।
ਦੀਦੀ ਹੈ।
ਨਹੀਂ, ਉਹ ਕੀ ਨਾਂ ਇਹਦਾ, ਕੀ ਰੱਖਿਆ? ਰੌਕਸੀ।
ਰੌਕਸੀ ਹੈ।
ਅੱਗੇ ਸਾਡੇ ਘਰ ਦੇ ਵਿੱਚ ਤਿੰਨ ਜੈਂਟਸ ਤੇ ਦੋ ਲੇਡੀਜ਼ ਹੁੰਦੀਆਂ ਸੀ, ਹੁਣ ਤਿੰਨ ਇਹਦੇ ਸਾਨੇ ਤਿੰਨ ਲੇਡੀਜ਼ ਹੋ ਗਈ।
ਹਾਂ,
ਲੇਡੀਜ਼ ਲੇਡੀਜ਼ ਤਿੰਨ ਲੇਡੀਜ਼।
ਲੇਡੀ ਕੀ
ਹਾਂ, ਤੇ ਸਾਰੇ ਪੁੱਛਦੇ ਸੀ ਵੀ ਇਹ ਕਿਹੜੀ ਮਤਲਬ ਇਹ ਨਸਲ ਵਾ।
ਨਸਲ ਆ? ਬਰੀਡ।
ਇਹ ਹੈਗੀ ਕਿਹੜੀ ਬਰੀਡ? ਇਹਦਾ ਨਾਂ ਹੈਗਾ French bull dog.
French bulldog ਹੈ ਇਹ।
ਹਾਂ,
ਇਹ ਹੈਗੀ ਫੀਮੇਲ। ਹਾਏ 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 ਹਾਏ।
ਫੀਮੇਲ ਆ ਇਹ। ਤੇ ਉੱਤੇ ਉਹੀ ਵੀ ਰੱਖਿਆ ਕਰੋ ਜਿਨ੍ਹਾਂ ਨੂੰ ਇਹਨਾਂ ਦੀ ਸਾਂਭ ਆਉਂਦੀ ਹੈ। ਜਿੱਦਾਂ ਦੀ ਇਹ ਆਈ ਹੈ ਤੇ ਨਜ਼ਾਰੇ ਲੈਂਦੀ, ਏਸੀ 'ਚ ਰਹਿੰਦੀ ਆ। ਤੇ ਉਹ ਤੇ ਹੈਰੀ ਨਾਲ ਉਹ ਮੰਜੇ ਤੇ ਪੈਂਦੀ ਆ, ਐਨ ਥੱਲਿਓਂ ਚੱਕ ਕੇ ਚੀਂ ਚੀਂ ਨੇ ਕਰ ਆਪਣਾ ਜਰਾ ਸੋਫੇ ਸੈੱਟ ਤੇ ਪੈ ਜਾਣਾ। ਤੇ ਮਾੜੀ ਮੋਟੀ ਗੱਲ ਕਰਦੇ ਨੇ। ਹੁਣ ਤੂੰ ਇੰਨਾ ਹੀ ਗੱਲ ਕਰ ਲਾ ਕੋਈ ਕਿ ਇੰਨਾ ਹੀ ਖੇਲੀ ਜਾਣਾ।
ਗੱਲ ਇਦਾਂ ਆ ਵੀ ਚੱਲ ਇਹਦਾ ਜੀ ਜਿਹਾ ਲੱਗਾ ਰਹਿੰਦਾ ਆ, ਹੋਰ ਨਹੀਂ ਕੁਛ। ਨਹੀਂ ਤਾਂ ਇੱਕੋ ਜਿਹੇ ਹੁੰਦੇ ਸੀ, ਇੱਕ ਦੂਜੇ ਦੇ ਮੂੰਹਾਂ ਦੇਖੇ ਜਾਂ ਫੋਨ ਦੇਖੀ ਜਾਣਾ। ਹੁਣ ਇਹ ਇੱਥੇ ਕਦੀ ਸੋਫੇ ਤੇ ਚੜਾ ਲਓ ਮੈਨੂੰ, ਚੂੰ ਚੂੰ ਕਰਦੀ ਰਹਿੰਦੀ, ਕਦੀ ਕੁਛ ਕਰਦੀ ਰਹਿੰਦੀ ਆ। ਕਈਆਂ ਨੇ ਕਮੈਂਟ ਕੀਤਾ ਇਹਦੇ ਬਾਰੇ ਦੱਸਿਓ। ਇਹ ਹੈਗੀ ਦੋ ਮਹੀਨੇ ਦੀ, ਅੱਠ ਅਪ੍ਰੈਲ ਦਾ ਇਹਦਾ ਹੈਗਾ ਬਰਥ, ਜਨਮ ਦਿਨ।
ਹੂੰ ਦੋ ਮਹੀਨੇ ਹੈਗੀ ਆ। ਜਿੱਦਾਂ ਦੀ ਆਈ ਸਾਡੇ ਸਾਰੇ ਖੂੰਜੇ ਭਰੇ ਆ।
ਆਈ ਕਾਹਨੂੰ?
ਸਵੇਰ ਨੂੰ ਉੱਠ ਕੇ ਜਦੋਂ ਲਾਈਟ ਜਗਾ ਕੇ ਦੇਖੀ ਤਾਂ ਪਤਾ ਨਹੀਂ ਹੁੰਦਾ ਕਦੋਂ ਪੈਰ ਥੱਲੇ ਇਹਦੀ ਲੇਂਡੀ ਸੁੱਝੀ ਜਾਵੇ। ਸਹੀ ਗੱਲ ਆ ਜੀ।
ਨਹੀਂ ਜੀ,
ਐਡਾ ਕੁ ਕੁੱਤਾ ਸਿੱਖਦਾ ਨਹੀਂਗਾ, ਇਹਨੂੰ ਹੌਲੀ ਹੌਲੀ ਸਿਖਾਉਣ ਲਾਉਂਦੇ ਆ।
ਸਿਖਾਉਣਾ ਪੈਂਦਾ ਆ।
ਇਹਨੂੰ ਨਾ ਪਤਾ ਦੇ ਕੇ ਇਦਾਂ ਹੀ ਕਰੀ ਜਾਣਾ ਇਹਨੇ।
ਇਹ ਦੰਦੀਆਂ ਹੀ ਵੱਢੀ ਜਾਂਦੀ ਹੁਣ ਆ ਕੈਲਸ਼ੀਅਮ ਦੇ ਪੱਟੀ ਲਿਆਂਦੀ।
ਜਿੱਥੇ ਮਰਜ਼ੀ ਟੋਇਲਟ ਕਰ ਦਿੰਦੀ ਆ, ਜਿੱਥੇ ਮਰਜ਼ੀ ਬਾਥਰੂਮ ਕਰਦੀ, ਮਤਲਬ ਭੂਏ ਚੜਾ ਲਈ ਇਹਨਾਂ ਨੇ।
ਹੂੰ
ਬਸ ਇਦਾਂ ਹੀ ਚੱਕੀ ਫਿਰਨੀ ਆ। ਲੈ ਹੁਣ ਬਿਸਕੁਟ ਖਾਣ ਡਈ ਆ। ਮੈਂ ਇਹ ਦੇਖਦਾ ਨਾ ਵੀ ਜਿੱਥੇ ਕਿ ਹੋਊਗੀ ਵੀ ਐ ਕਰਨ ਡਈ ਆ, ਜਿੱਥੇ ਹੋਊਗੀ ਪੰਜ ਛੇ ਜਣੀਆਂ ਸੀਗੀਆਂ, ਉਹਦੇ ਵਿੱਚੋਂ ਚੱਲ ਇਹ ਸਾਡੀ ਕਿਸਮਤ 'ਚ ਇੱਧਰ ਆਉਣੀ ਸੀਗੀ।
ਦੇਖੀ ਆ ਲੈ।
ਤੇ ਇਹਨੇ ਇਦਾਂ ਕਈ ਪਤਾ ਨਹੀਂ ਕੋਈ ਕਿੱਥੇ ਚੱਲ ਗਈ ਹੋਣੀ, ਕੋਈ ਕਿੱਥੇ ਚੱਲ ਗਈ ਹੋਣੀ।
ਹੂੰ ਖੇਲਣਾ ਆ।
ਮਤਲਬ ਇਹ ਹੁੰਦੇ ਆਪਣੇ ਕਰਮ ਕੀਤੇ। ਕੋਈ ਆਮ ਕੁੱਤੇ ਵਿਚਾਰੇ ਬਾਹਰ ਤੁਰੇ ਫਿਰਦੇ, ਖਾਜਾਂ ਪਈਆਂ, ਮੰਦੇ ਹਾਲ, ਕੀੜੇ ਪਏ ਆ, ਆਪਣਾ ਕੋਈ ਪੁੱਛਦਾ ਨਾ ਦੱਸਦਾ। ਇੱਕ ਕੁੱਤੇ ਹੁੰਦੇ ਆ ਇਦਾਂ ਦੇ। ਇਹ ਤਾਂ ਜੇ ਚੱਲ ਨਹੀਂ ਸਾਡੀ ਘੱਟ ਥਾਂ ਵਾ, ਇਦੂ ਵੀ ਵਧੀਆ ਲੋਕੀ ਸਾਂਭ ਕਰਦੇ ਆ, ਪੂਰਾ ਹਿਸਾਬ ਕਿਤਾਬ। ਅਸੀਂ ਤਾਂ ਫੇਰ ਵੀ ਚੱਲ ਜਿੰਨਾ ਕੁ ਹੁੰਦਾ।
ਅਸੀਂ ਇਹਨੂੰ ਜਦੋਂ ਲਿਆਂਦਾ ਸੀ, ਇਹ ਸੀਗੀ ਵੀਹਾਂ ਤੋਂ ਬਾਈਆਂ ਦਿਨਾਂ ਦੀ ਸੀ ਸਾਰੀ, ਤੇ ਅਸੀਂ ਇਹਨੂੰ ਫੀਡ ਦਿੱਤੀ ਦੁੱਧ ਦਹੀਂ ਪੁੱਛਦੇ ਸੀ ਕੀ ਖਾਣ ਨੂੰ ਦਿੰਦੇ।
ਵੀਹਾਂ ਬਾਈਆਂ ਦਿਨਾਂ
ਫੇਰ ਇੱਕ ਇਹਨੂੰ ਕੀ ਦਿੱਤਾ ਸੀ ਨਿਆਣਿਆਂ ਜਿਹਾ ਦਾ ਹਾਈ ਸੈਰਲਕ
ਆਹ ਸੈਰਲੈਕ ਸਾਨੂੰ ਕਦੀ ਉਦੋਂ ਨਿੱਕੇ ਹੁੰਦੇ ਸੈਰਲੈਕ ਮਿਲਿਆ ਨਹੀਂ ਤੇ ਇਹਨਾਂ ਨੂੰ ਸੈਰਲੈਕ। ਤੇ ਜਿੱਦਾਂ ਮਤਲਬ ਇੱਕ ਮੈਂ ਤੁਹਾਨੂੰ ਦੱਸਾਂ, ਇਦਾਂ ਦਾ ਜਾਨਵਰ ਰੱਖਣਾ ਨਹੀਂ ਚਾਹੀਦਾ। ਜੇ ਰੱਖਣਾ ਤਾਂ ਫੇਰ ਮਤਲਬ ਉਹਨਾਂ ਤੇ ਮੋਹ ਪੈ ਜਾਂਦਾ ਹੈ, ਫੇਰ ਛੱਡ ਨਹੀਂ ਹੁੰਦਾ।
ਤੇ ਸਾਂਭ ਰੱਖੀ। ਹਾਂ।
ਕਿਉਂਕਿ ਪਹਿਲਾਂ ਜਿਹੜੀ ਮੈਂ ਕੁੱਤੀ ਰੌਕਸੀ ਰੱਖੀ ਸੀ ਤੇ ਚਾਰ ਪੰਜ ਵਾਰੀ ਪਹਿਲਾਂ ਮੈਂ ਇੱਥੇ ਜਦੋਂ ਕਾਫੀ ਵੱਡੀ ਹੋ ਗਈ, ਮੂੰਹ ਵੀ ਮੂੰਹ ਹੈੱਡ ਵੀ ਉਹਦਾ ਕਾਫੀ ਵੱਡਾ ਹੋ ਗਿਆ ਤੇ ਲੋਕੀ ਡਰਨ ਲੱਗ ਪਏ, ਤੇ ਫਿਰ ਮੈਂ ਵੇਚ ਦਿੱਤੀ।
ਹਮ।
ਫੇਰ ਵੇਚ ਨਹੀਂ ਰਾਤੀ ਸਰ ਦੇ ਦਿੱਤੀ ਕਿਸੇ।
ਉਹ ਸੀਗੀ ਪੈਟ ਬੋਲ, ਦੇਤੀ ਸੀ ਕਿਸੇ ਨੂੰ, ਪੈਟ ਬੋਲ ਸੀ ਉਹ।
ਮੈਂ ਉੱਥੇ ਦੇਖੀ ਉਹਦੀ ਸੇਵਾ ਨਹੀਂ ਹੁੰਦੀ, ਫੇਰ ਘਰੇ ਲੈ ਆਂਦੀ।
ਮੈਂ ਛੱਡ ਦੇਣੀ ਹੁਣ, ਫੇਰ ਮਾਰੀ ਬੇ
ਦੋ ਤਿੰਨ ਵਾਰੀ ਦਿੱਤੀ, ਕਿਸੇ ਨੇ ਨਹੀਂ ਸੇਵਾ, ਫੇਰ ਘਰੇ ਲੈ ਆਉਣੀ, ਘਰੇ ਲੈ ਆਉਣੀ, ਘਰਦਿਆਂ ਨੇ ਬੋਲੀ ਜਾਣਾ, ਘਰਦਿਆਂ ਨੇ ਬੋਲੀ ਜਾਣਾ।
ਭੂਏ ਚੜ ਜਾਏਗੀ, ਤੇਰਾ ਬਲੌਗ ਬਣਦਾ ਤਾਂ। ਹੂੰ
ਉਹ ਫੇਮਸ ਹੋ ਗਈ, ਉਹਨੂੰ ਲੋਕੀ ਦੇਖਣ ਲੱਗ ਪਏ ਤਾਂ ਆਪੇ ਭੂਏ ਚੜ੍ਹਨਾ ਹੀ ਆ।
ਦੇਖੀ ਦੇਖੀ, ਮੈਂ ਤਾਰ ਦੇਣੀ ਥੱਲੇ। ਚੱਲ ਦੇਖ, ਹੁਣ ਇਹਨੇ ਕਹਿਣਾ ਮੈਨੂੰ ਉੱਤੇ ਚੜਾ।
ਤੇ ਕੱਬੀ ਬਹੁਤ ਆ, ਜਿੱਦਾਂ ਹੈਰੀ ਨਾਲ ਵੀ ਜਿੱਦਾਂ ਬਹੁਤ ਲੜਦੀ ਰਹਿੰਦੀ ਆ।
ਹਾਂ ਜਾ ਫੇ, ਮੈਂ ਚੜਾਉਣੀ ਨਹੀਂ ਉੱਤੇ।
ਕੱਲ ਵੀ ਵੀਡੀਓ ਤੁਸੀਂ ਦੇਖੀ ਹੋਣੀ ਕਿੱਦਾਂ ਚਾਕਲੇਟ ਜੀ ਕਰਦੀ ਸੀਗੀ ਹਨਾ।
ਹੁਣ ਇੱਧਰ ਆ ਗਈ ਵੀ ਇੱਧਰ ਮੈਨੂੰ ਚ
ਚੱਲ ਬਹਿ ਜਾ ਇੱਥੇ।
ਬਹਿਣਾ ਤਾਂ ਹੈ ਹੀ ਨਹੀਂ, ਟਕਾ ਹੀ ਨਹੀਂ ਆਦਾ।
ਹੋਰ ਵੀ ਗੱਲਾਂ ਬਾਤਾਂ ਕਰਦੇ ਆ, ਸਾਰਾ ਬਲੌਗ ਇੱਥੇ ਨਹੀਂ ਲਾ ਦੇਣਾ।
ਹੂੰ
ਇਹਦੇ ਬਾਰੇ ਹੁਣ ਤੁਸੀਂ ਜਾਣ ਲਿਆ, ਹੁਣ ਇਹ ਆਪਾਂ ਮਤਲਬ ਇਹਨੂੰ ਕਰਦੇ ਆ ਇੱਕ ਪਾਸੇ, ਹੋਰ ਕੋਈ ਗੱਲ ਦਾ ਬਾਰੇ ਟੌਪਿਕ ਛੇੜਦੇ ਆ।
ਹੂੰ ਹੂੰ
ਤੇ ਹੁਣ ਦਾ ਹੋ ਗਿਆ, ਗਰਮੀ ਬਹੁਤ ਹੋ ਗਈ ਆ। ਇੱਕ ਸਾਰੇ ਵੀਰਾਂ ਨੂੰ ਬੇਨਤੀ ਆ, ਅੱਗੇ ਵੀ ਮੈਂ ਕਿਹਾ ਸੀ, ਇੱਕ ਗਰੁੱਪ ਬਣਾਓ ਪਿੰਡਾਂ ਦੇ ਵਿੱਚ, ਜਿਨ੍ਹਾਂ ਕਰਕੇ ਸੌ ਸੌ ਦੋ ਦੋ ਸੌ ਰੁੱਖ ਜ਼ਰੂਰ ਲਾਓ ਆਪਣੇ ਪਿੰਡਾਂ ਦੇ ਵਿੱਚ, ਤਾਂ ਕਿ ਹੁਣ ਅੱਜ ਅਸੀਂ ਕਿਤੇ ਗਏ ਸੀਗੇ ਇੱਧਰ ਈਬਨ ਨਾਲ, ਜਿਹੜਾ ਮੇਨ ਰੋਡ ਆ, ਜਿੱਦਾਂ ਮੇਨ ਰੋਡ ਤੋਂ ਜਿੱਦਾਂ ਨਹਿਰੇ ਨਹਿਰੇ ਜਾਂਦੇ, ਕੋਈ ਰੁੱਖ ਨਹੀਂ ਸੀ ਨਾ, ਇੰਨਾ ਸੇਕ ਸੀ।
ਹੂੰ ਸਹੀ ਗੱਲ ਆ।
ਅੱਗੇ ਜਦੋਂ ਇਹਦਾ ਧੁੱਪੇ ਧੁੱਪੇ ਵੀ ਜਾਣਾ ਤੇ ਰੋਡਾਂ ਦੇ ਉੱਪਰ ਐਨ ਇਹਦਾ ਰੁੱਖ ਹੁੰਦੇ ਆ, ਵੀ ਠੰਡ ਹੁੰਦੀ ਆ, ਕੋਈ ਵਾਲਾ ਚੱਕਰ ਨਹੀਂ। ਤੇ ਹੁਣ ਦੇਖ ਲਓ ਹਰ ਪਾਸੇ ਲੋਕੀ ਰੁੱਖ ਵਢਾਈ ਜਾਂਦੇ ਆ, ਮੰਦੇ ਹਾਲ ਆ, ਤੇ ਤਿੰਨ ਤਿੰਨ ਫਸਲਾਂ ਲਈ ਜਾਂਦੇ ਆ। ਉਹਦੇ ਨਾਲ ਜਿਹੜੇ ਕੋਈ ਖੂੰਜੇ ਖਾਂਜੇ ਤੇ ਮਾੜਾ ਮੋਟਾ ਰੁੱਖ ਹੁੰਦਾ ਉਹ ਵੀ ਵਢਾ ਦੇਣਾ, ਉਹ ਤਾਂ ਵਢਾ ਦੇਣਾ ਵੀ ਕਹਿਣਾ ਉਨੀ ਸਾਡੀ ਜ਼ਮੀਨ ਜਿੱਦਾਂ ਵੱਧ ਨਿਕਲੂ।
ਹੂੰ
ਉਹ ਕੋਈ ਮਰਲੇ ਖੰਡ ਨਾਲ ਕੋਈ ਫਰਕ ਨਹੀਂ ਪੈਂਦਾ। ਇਸ ਲਈ ਤੁਸੀਂ ਵੱਧ ਤੋਂ ਵੱਧ ਰੁੱਖ ਲਾਓ, ਕਿਉਂਕਿ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਪਾਣੀ ਜਿੱਦਾਂ ਥੱਲੇ ਡੂੰਘੇ ਹੋ ਜਾਣੇ ਆ, ਉਹਦਾ ਆਪਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਣਾ। ਤੇ ਪਾਣੀ ਵਾਕਈ ਮੁੱਲ ਵਿਕਦਾ, ਹੁਣ ਆਪਣੇ ਇੱਧਰ ਘੱਟ ਵਾ।
ਥੱਲੇ ਲਾਉਣੀ ਆ ਤਾਂ ਤੂੰ ਉੱਧਰ ਜਾ ਕੇ ਉਹਦੇ ਕੋਲ ਚੱਲ।
ਤੇ ਦਿੱਲੀ ਦੇ ਵਿੱਚ ਇੱਕ ਤੁਹਾਨੂੰ ਮੈਂ ਉਹ ਗੱਲ ਦੱਸਾਂ, ਜਦੋਂ ਆਪਾਂ ਦਿੱਲੀ ਦੁੱਲੀ ਜਾਂਦੇ ਆ ਨਾ, ਜਿਹੜੀਆਂ ਬੋਤਲਾਂ ਪਾਣੀ ਦੀਆਂ ਲੈਣ ਲੱਗ ਪੈਂਦੀਆਂ, ਉਹਦੇ ਨਾਲੋਂ ਆਪਣੇ ਘਰੋਂ ਪਾਣੀ ਲਿਆ ਕਰੋ ਸਫ਼ਰ ਚੋਂ। ਉਹ ਸਿਰਫ ਉਹਨਾਂ ਨੂੰ ਸੀਲ ਲਾਉਣੀ ਆਉਂਦੀ ਆ, ਢੱਕਣ ਲਾ ਕੇ ਉੱਥੋਂ ਹੀ ਪਾਣੀ ਭਰ ਭਰ ਕੇ ਤੁਹਾਨੂੰ ਦੇਈ ਜਾਂਦੇ ਆ।
ਸਹੀ। ਹੂੰ ਟੂਟੀਆਂ ਤੋਂ
ਤੀਹ ਚਾਲੀ ਰੁਪਈਏ ਦੀ ਬੋਤਲ ਦਿੱਲੀ ਦੇ ਕੋਈ ਜ਼ਿਆਦਾ ਮਹਿੰਗੀ ਹੋਣੀ। ਇੱਕ ਜਿਹੜੇ ਛੋਟੇ ਕੱਪ ਹੁੰਦੇ ਆ, ਜਦੋਂ ਆਮ ਆਪਾਂ ਵਿਆਹ ਸ਼ਾਦੀਆਂ ਕਰਦੇ ਜਾਂ ਜਿਹੜੇ ਛੋਟੇ ਆਮ ਸਸਤੇ ਕੱਪ ਹੁੰਦੇ, ਉਹ ਵੀ ਨੋਰਮਲ ਹੀ ਪਾਣੀ ਹੁੰਦਾ ਆ। ਇਸ ਲਈ ਅੱਜ ਕੱਲ੍ਹ ਕੋਈ ਯਕੀਨ ਵਾਲਾ ਨਹੀਂ, ਸਾਰੇ ਬੰਨੇ ਮਿਲਾਵਟ ਹੁੰਦੀ ਆ। ਵੱਧ ਤੋਂ ਵੱਧ ਵੀਰ ਆਪਣੀ ਸੇਫਟੀ ਦਾ ਧਿਆਨ ਰੱਖੋ, ਬਾਹਰੋਂ ਚੀਜ਼ ਘੱਟ ਖਾਇਆ ਕਰੋ, ਕਿਉਂਕਿ ਬਾਹਰੋਂ ਚੀਜ਼ ਖਾਣ ਦਾ ਹੁਣ ਕਈਆਂ ਨੇ ਗੁੱਸਾ ਵੀ ਕਰਨਾ, ਵੀ ਗੁੱਸਾ ਵੀ ਕਰਨਾ ਕਈਆਂ ਨੇ। ਜਿੱਦਾਂ ਹੁਣ ਆਪਣੇ ਹਨਾ ਸਾਰੇ ਕੰਮ ਰੇਹੜੀਆਂ ਵਾਲੇ ਦੇਖ ਲਓ ਤੁਸੀਂ, ਸਿਰਫ ਇੱਕ ਆਪਾਂ ਦੇਖ ਦਿਖਾਵਾ ਦੇਖ ਕੇ ਗੋਲ ਗੱਪੇ ਲਟਰਮ ਪਟਰਮ, ਮੈਂ ਉਹਨਾਂ ਦਾ ਮਾੜਾ ਨਹੀਂ ਚਾਹੁੰਦਾ। ਮੈਂ ਹੋਟਲਾਂ 'ਚ ਵੀ ਖਾ ਕੇ ਦੇਖਿਆ ਸਾਰਾ ਕੁਝ, ਜਿੱਥੇ ਉਹ ਚੀਜ਼ਾਂ ਬਣਦੀਆਂ ਤੁਸੀਂ ਉੱਥੇ ਜਾ ਕੇ ਜ਼ਰੂਰ ਇੱਕ ਵਾਰੀ ਦੇਖਿਆ ਕਰੋ, ਕਿਉਂਕਿ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਕੋਈ ਜ਼ਿਆਦਾ, ਪਰ ਮੈਂ ਦੇਖਦਾ ਜਿਹੜੇ ਆ ਪਰਦੇਸੀ ਭਈਏ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਤੇ ਉਹ ਜਿੱਦਾਂ ਆਏ ਆ, ਮੈਂ ਦੇਖਿਆ ਉਹਨਾਂ ਦੀ ਕੋਈ ਬਾਹਲੀ ਖਾਸ ਸੌ ਚੋਂ ਨੱਬੇ ਪਰਸੈਂਟ ਸਫਾਈ ਨਹੀਂ ਹੁੰਦੀ, ਕਿਉਂਕਿ ਉਹ ਜਿੱਦਾਂ ਪਿੱਛੋਂ ਰਹਿਣ ਸਹਿਣ ਆਏ, ਉਹ ਇਦਾਂ ਇੱਥੇ ਮਤਲਬ ਉਹਨਾਂ ਦਾ ਸੈਟਅਪ ਬਣਾਇਆ ਹੁੰਦਾ, ਦਸ ਪਰਸੈਂਟ ਹੀ ਸਾਫ ਸੁਥਰੇ ਹੋ ਜਾਂਦੇ ਆ।
ਸਹੀ ਗੱਲ, ਬਹੁਤ ਗੰਦੇ ਗੰਦੇ।
ਇਸ ਲਈ ਤੁਸੀਂ ਉਹਨਾਂ ਦੇ ਜਿੱਥੇ ਬਣਾਉਂਦੇ ਚੀਜ਼ਾਂ ਆਪਾਂ ਨੂੰ ਜਦੋਂ ਪਾਉਂਦੇ ਆ ਨਾ ਪਲੇਟਾਂ 'ਚ, ਆਪਾਂ ਹੋਟਲਾਂ ਜਾਂਦੇ, ਉਦੋਂ ਹੀ ਵਧੀਆ ਲੱਗਦਾ, ਕਿਤੇ ਬਣਦੀ ਦੇਖ ਲਓ ਤੁਹਾਡਾ ਜੀਅ ਨਹੀਂ ਕਰਨਾ।
ਹਮ।
ਤੇ ਜ਼ਿਆਦਾਤਰ ਹਰ ਥਾਂ ਤੇ ਉਹਨਾਂ ਦਾ ਕਬਜ਼ਾ ਹੋ ਗਿਆ।
ਹਮ।
ਆਪਣੇ ਕਿਸੇ ਪੰਜਾਬੀ ਨੇ ਕੋਈ ਢਾਬਾ ਖੋਲ੍ਹਿਆ ਜਾਂ ਕੋਈ ਕੰਮ ਕਰਦਾ, ਤੁਸੀਂ ਉਹਦੀ ਸਪੋਰਟ ਕਰਿਆ ਕਰੋ, ਕਿਉਂਕਿ ਇੱਕ ਇਹ ਵੀ ਆ, ਜੇ ਕਿਸੇ ਸਾਡੇ ਵੀਰ ਨੇ, ਚਲੋ ਲਾ ਲਓ ਆਪਾਂ ਕੋਈ, ਪਹਿਲੀ ਤਾਂ ਗੱਲ ਸਾਡੇ ਭੈਣ ਭਰਾ ਛੋਟਾ ਕੰਮ ਹੀ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਸਾਡੀ ਬੇਇੱਜ਼ਤੀ ਹੋਊ। ਕੰਮ ਛੋਟਾ ਵੱਡਾ ਨਹੀਂ ਹੁੰਦਾ। ਹੁਣ ਗੋਲ ਗੱਪਿਆਂ ਵਾਲਾ ਹੀ ਲਾ ਲਓ, ਘੱਟੋ ਘੱਟ ਮੈਨੂੰ ਲੱਗਦਾ ਤਿੰਨ ਚਾਰ ਹਜ਼ਾਰ ਰੁਪਈਆ ਕਮਾਉਂਦਾ ਆ ਸਾਡੇ ਪਿੰਡ ਦੇ ਵਿੱਚ ਹੀ, ਹਨਾ, ਮਤਲਬ ਇੰਨੇ ਲੋਕੀ ਜਾਂਦੇ ਆ।
ਬਹੁਤ ਪੈਸੇ ਕਮਾਉਂਦਾ ਜੀ ਉੱਥੇ ਤੇ ਲੈਣ ਵੱਜੀ ਹੁੰਦੀ ਗੋਲ ਗੱਪਿਆਂ ਦੀ।
ਤੇ ਉਹਨਾਂ ਨੇ ਵੀਹਾਂ ਰੁਪਈਆਂ ਦੇ ਮੈਂ ਕਈ ਵਾਰੀ ਕਿਹਾ ਗਲਵਜ਼ ਪਾ ਲਓ, ਕਿਉਂਕਿ ਉਹਦੇ ਨਾਲ ਸਫਾਈ ਹੁੰਦੀ। ਸ਼ਹਿਰ ਹੁਣ ਤੁਸੀਂ ਦੇਖ ਲਓ, ਸਿਰ ਤੇ ਉਹਨਾਂ ਦੇ ਬੰਨਿਆ ਹੁੰਦਾ ਸਾਰਾ ਲਿਫਾਫਾ, ਹੱਥਾਂ ਤੇ ਗਲਵਜ਼, ਉਹਨਾਂ ਨੂੰ ਖਾਣ ਵਾਲਿਆਂ ਨੂੰ ਥੋੜਾ ਜਿਹਾ ਯਕੀਨ ਹੁੰਦਾ, ਪਿੱਛੇ ਜੋ ਮਰਜ਼ੀ ਬਣਿਆ ਹੋਵੇ, ਖਾਣ ਵਾਲਿਆਂ ਨੂੰ ਇਹ ਹੁੰਦਾ ਲੈ ਵੀ ਇਹਨਾਂ ਨੇ ਸਫਾਈ ਰੱਖੀ ਹੈ।
ਹਮ। ਸਫਾਈ ਆ।
ਹੁਣ ਜਦੋਂ ਆਪਾਂ ਆਮ ਗੋਲ ਗੱਪੇ ਖਾਂਦੇ, ਪਹਿਲਾਂ ਤੁਸੀਂ ਉਹ ਬੰਦੇ ਦਾ ਜਾ ਕੇ ਸਿੱਧਾ ਗੂਠਾ ਦੇਖਿਆ ਕਰੋ, ਉਹ ਵਿੱਚ ਖਟਿਆਈ ਦੇ ਭਿੱਜ ਭਿੱਜ ਕੇ ਤੇ ਗੂਠੇ ਨੂੰ ਸੋਜ ਪਈ ਹੁੰਦੀ ਆ।
ਹਮ।
ਏਦਾਂ ਹੀ ਇੱਕ ਵਾਰੀ ਦਿਓਲ ਸਾਹਿਬ ਗੋਲ ਗੱਪੇ ਖਾਣਗੇ, ਕਹਿੰਦੀ ਅੱਜ ਸਵਾਦ ਨਹੀਂ ਆਇਆ ਗੋਲ ਗੱਪਿਆਂ ਦਾ, ਸ਼ਹਿਰ ਜਿੱਦਾਂ ਕਾਫੀ ਗਲਵਜ਼ ਪਾ ਪੂ ਕੇ ਬਣਾਉਂਦਾ ਏ। ਫਿਰ ਜਦੋਂ ਉਹਨੇ ਗਲਵਜ਼ ਲਾ ਕੇ ਉਹ ਗਲਿਆ ਜਾਂ ਗੂਠਾ ਜਿੱਦਾਂ ਸੁੱਜਾ ਜਿਹਾ ਵਿੱਚ ਪਾਇਆ, ਤੇ ਦਿਓਲ ਸਾਹਿਬ ਕਹਿੰਦੀ ਹੁਣ ਬਣੀ ਗੱਲ। ਕਹਿੰਦਾ ਭੈਣ ਜੀ ਪਹਿਲਾਂ ਦੱਸ ਦੇਣਾ ਸੀ, ਮੈਂ ਬਿਨਾਂ ਗਲਵਜ਼ਾਂ ਤੋਂ ਹੀ ਤੁਹਾਨੂੰ ਖਵਾ ਦੇਣੇ।
ਲੈ, ਆਹ ਕੀ ਗੱਲ ਹੋਈ ਲੈ?
ਮਤਲਬ ਸਾਰੀਆਂ ਬੁੜੀਆਂ ਨੇ
ਨਹੀਂ, ਇਹ ਇਹ ਕੀ ਗੱਲ ਹੋਈ?
ਉਹ ਗੱਲ ਇਹ ਆ ਵੀ ਮਤਲਬ ਬੁੜੀਆਂ ਨੂੰ ਗੋਲ ਗੱਪੇ ਦੀਂਦੇ ਆ, ਸਫਾਈ ਦਾ ਕੋਈ ਸਿਸਟਮ ਨਹੀਂਗਾ।
ਤੇ ਤੁਸੀਂ ਨਹੀਂ ਖਾਦੇ?
ਆਲੂ ਵਾਲੇ ਪਕੌੜੇ ਮੈਂ ਖਾਣਾ, ਮੈਂ ਉਦੋਂ ਦਿਨ ਤਾਂ ਉਹ ਦੇਖਣਾ ਹੀ, ਮੈਂ ਖਾਦੇ ਹੀ ਨਹੀਂ ਮੁੜ ਕੇ ਕਦੀ।
ਅੱਛਾ, ਪੱਕਾ।
ਜੇ ਇਸ ਦਿਨ ਤੋਂ ਹੁਣ ਮੈਂ ਪਹਿਲਾਂ ਜਾ ਕੇ ਦੇ ਦਿੰਦਾ ਵੀ ਅਗਲੇ ਦੇ ਗਲਵਜ਼ ਗਲੂਵਜ਼ ਪਾਇਆ ਆ, ਵਧੀਆ ਵਧੀਆ ਹੈਗਾ ਆ, ਫੇਰ ਹੀ ਚੀਜ਼ਾਂ ਖਾਓ।
ਗੂਠਾ ਕਿੱਦਾਂ ਆ? ਪਹਿਲਾਂ ਗੂਠਾ ਕਿੱਦਾਂ?
ਤਾਂ ਆਪਾਂ ਬਾਹਰ ਵੀ ਜਾਂਦੇ ਆ ਤਾਂ ਜੋ ਚੀਜ਼ਾਂ ਆਪਣੀਆਂ ਹੁਣ ਆਹ ਦੇਖ ਲਓ, ਕੇ ਐਫ ਸੀ ਦੇ ਵਿੱਚ ਇੱਕ ਦਿਨ ਚਿਕਨ, ਚੱਲ ਹੁਣ ਆਪਾਂ ਤਾਂ ਨਹੀਂ ਖਾਂਦੇ, ਉਹਦੇ ਵਿੱਚ ਚਿਕਨ ਦੇ ਵਿੱਚ ਜਿੱਦਾਂ ਜੋ ਦਿਖਾਉਂਦੇ ਸੀਗੇ ਵੀ ਕੀੜੇ ਪਏ ਸੀ, ਮੌਸਕ ਪਿਆ ਹੋਇਆ ਏ, ਹੋਰ ਕਈਆਂ ਮਤਲਬ ਇੰਨਾ ਮਤਲਬ ਫੇਮਸ ਆ, ਜੇ ਉੱਥੇ ਪੈ ਸਕਦੇ ਆ ਤਾਂ ਨੋਰਮਲ ਦੇਖ ਲਓ ਕੀ ਕੀ ਚੀਜ਼ਾਂ ਹੋ ਸਕਦੀਆਂ।
ਹਾਏ, ਬਹੁਤ ਵੀਡੀਓ ਵਿੱਚ ਆਏ। ਹਮ। ਸਹੀ ਗੱਲ ਆ, ਕਿੰਨਾ ਫੇਮਸ ਆ ਕੇ ਐਫ ਸੀ ਦਾ ਨਾਮ।
ਇਸ ਲਈ ਜੇ ਤੁਸੀਂ ਬਚਣਾ ਦੋ ਤਿੰਨ ਚੀਜ਼ਾਂ ਕਰ ਲਓ। ਇੱਕ ਜਿਹੜੇ ਕਿਸਾਨ ਭਰਾ ਆ ਵੀ ਉਹ ਖਾਤਾਂ ਖੂਤਾਂ, ਹੁਣ ਮੈਂ ਅੱਜ ਸਾਡੇ ਭਾਈ ਜੀ ਨੇ ਗੱਲ ਕੀਤੀ, ਉਹ ਦਾਦਾ ਹੀ ਕਹਿੰਦਾ ਆਲੂਆਂ ਦੇ ਵਿੱਚ ਹੀ ਅੱਠ ਦਸ ਬੋਰੇ ਖਾਦ ਦੇ ਪੈ ਜਾਂਦੇ ਆ।
ਹਾਂ, ਕਿੰਨੀ ਖਾਦ ਆਪਾਂ ਜ਼ਹਿਰ ਖਾਂਦੇ।
ਯੂਰੀਆ ਜਿਹੜੀ ਪੈਣੀ ਉਹ ਵੱਖਰੀ। ਤੁਸੀਂ ਦੱਸ ਲਓ ਵੀ ਕਿੰਨੀ ਖਾਦ ਆਪਾਂ ਖਾਣ ਡਏ ਆ ਹਰ ਸਬਜ਼ੀ 'ਚ।
ਸਹੀ।
ਜਿਹੜੇ ਆ ਦੂਜੀਆਂ ਸਬਜ਼ੀਆਂ ਆ, ਉਹਦੇ ਵਿੱਚ ਦੇਖ ਲਓ ਕਿੰਨੀਆਂ ਸਪਰੇਆਂ ਹੁੰਦੀਆਂ।
ਤਾਂ ਹੀ ਤੇ ਜਾਨਾ ਹੈ ਨਹੀਂ ਹੁਣ।
ਉਹੀ ਤੇ ਗੱਲ ਆ,
ਸਾਹ ਹੀ ਬਰੋਲਦੇ ਫਿਰਦੇ ਆ, ਸਾਹ ਹੀ ਬਹੁਤ ਚੜਦਾ।
ਅੱਜ ਕੱਲ ਦਾ ਬੰਦਾ ਵੀ ਉਨਾ ਕੰਮ ਨਹੀਂ ਕਰ ਸਕਦਾ ਜਿੰਨੀਆਂ ਪੁਰਾਣੀਆਂ ਬੁੜੀਆਂ ਕੰਮ ਕਰਦੀਆਂ ਸੀ।
ਪੁਰਾਣੇ ਬੰਦੇ ਵੀ, ਪੁਰਾਣੇ ਬੁੜੀਆਂ ਵੀ।
ਪੁਰਾਣੇ ਬੰਦੇ ਤੋਂ ਬਹੁਤ ਜ਼ਿਆਦਾ ਹੀ ਕੰਮ ਕਰਦੇ। ਮੈਂ ਅੱਜ ਕੱਲ ਦੇ ਬੰਦੇ ਵੀ ਕਹਿੰਦਾ, ਉਦੋਂ ਦੁੱਗਣਾ ਭਰੀ ਵੀ ਸਿਰ ਤੇ ਬੁੜੀ ਚੱਕ ਲੈਂਦੀ, ਜਾਨਾਂ ਸੀ, ਤੁਰ ਕੇ ਖੂਹ ਜਾਂਦੀਆਂ ਸੀ, ਹੱਸ ਖੇਡਦੀਆਂ ਸੀ।
ਹੂੰ। ਗੱਲ ਆ। ਹੁਣ ਨੀ।
ਪੈਸਾ ਘੱਟ ਸੀ ਤੇ ਪਿਆਰ ਜ਼ਿਆਦਾ ਸੀ।
ਜ਼ਿਆਦਾ ਸੀ।
ਹੁਣ ਪੈਸਾ ਜ਼ਿਆਦਾ ਹੋ ਗਿਆ, ਪਿਆਰ ਖਤਮ ਹੋ ਗਿਆ।
ਹੂੰ।
ਇਸ ਲਈ ਤੁਸੀਂ ਜੇ ਦਸ ਵਾਰੀ ਵੀ ਕਿਸੇ ਦਾ ਟਾਈਮ ਸਾਰੂਗੇ ਨਾ, ਇੱਕ ਵਾਰੀ ਨਹੀਂ ਸਾਰਿਆ ਤਾਂ ਅਗਲਾ ਕਹਿੰਦਾ ਛੱਡੋ ਪਰੇ ਹਨਾ, ਇਹਨੇ ਮੇਰਾ ਕੰਮ ਨਹੀਂ।
ਨਾ ਇਹਨਾਂ ਨੂੰ ਕੀ ਦਬਾਉਣਾ ਏਦਾਂ ਦਾ।
ਅੱਬਲ ਤਾਂ ਕੋਈ ਛੇਤੀ ਅੱਜ ਕੱਲ੍ਹ ਕਿਸੇ ਦਾ ਟਾਈਮ ਸਾਰਦਾ ਹੀ ਨਹੀਂ, ਕਿਉਂਕਿ ਜ਼ਮਾਨਾ ਹੀ ਇਦਾਂ ਦਾ ਹੋ ਗਿਆ।
ਨਾ। ਹੂੰ।
ਵਧੀਆ ਯਾਰ ਦੋਸਤ ਲੱਭਦੇ ਨਹੀਂ, ਜੇ ਲੱਭ ਜਾਂਦੇ ਆ ਤੁਸੀਂ ਉਹਨਾਂ ਨੂੰ ਛੱਡਿਆ ਨਾ ਕਰੋ, ਕਿਉਂਕਿ ਕਈ ਵੇਲੇ ਮੋਹਰਲੇ ਦੀ ਮਜਬੂਰੀ ਹੁੰਦੀ। ਕਈ ਵੇਲੇ ਅੱਜ ਕੱਲ੍ਹ ਬਹੁਤ ਘੱਟ ਯਾਰੀ ਦੋਸਤੀ ਰਹਿ ਗਈ ਆ। ਅੱਜ ਕੱਲ੍ਹ ਤਾਂ ਸਿਰਫ ਜੇ ਅੱਜ ਉਹਨਾਂ ਆ ਉਹਦਾ ਯਾਰ ਆ ਤੇ ਇੱਧਰ ਆ ਤੇ ਇੱਧਰ, ਠੱਗੀ ਠੋਰਾ ਠੱਗੀ ਠੋਰੀਆਂ ਵੱਧ ਗਈਆਂ ਆ।
ਜਿੱਦਾਂ ਨੂੰ ਖਾਣ ਨੂੰ ਮਿਲਦਾ ਆ।
ਜਿੰਨਾ ਮਰਜ਼ੀ ਕੋਈ ਕਿਸੇ ਤੇ ਯਕੀਨ ਕਰ ਲਓ। ਇਸ ਲਈ ਆਪਣੇ ਪਰਿਵਾਰ ਨਾਲ ਰਹੋ, ਮਿਲ ਜੁਲ ਕੇ ਰਹੋ ਤੰਦਰ।
ਚੋਰੀਆਂ ਇੰਨੀਆਂ ਕੁ ਵੱਧ ਗਈਆਂ ਹਨਾ ਅੱਜ ਕੱਲ ਵੀ, ਜਿੱਦਾਂ ਮਤਲਬ ਕੋਈ ਬੰਦਾ ਚੀਜ਼ ਪਾ ਕੇ ਬਾਹਰ ਜਾ ਹੀ ਨਹੀਂ ਸਕਦਾ। ਜੇ ਫੋਨ ਵੀ ਮਹਿੰਗਾ ਲਿਆ ਆ ਨਾ, ਆਪਣੀ ਜਾਨ ਨਾਲੋਂ ਵੱਧ ਆਪਾਂ ਫੋਨ ਦੀ ਸਾਂਭ ਕਰਕੇ ਰੱਖਦੇ ਆ ਵੀ ਹਾਏ ਕੋਈ ਖੋਹ ਕੇ ਨਾ ਲੈ ਜਾਵੇ।
ਇੱਕ ਮੇਰੀ ਚੋਰਾਂ ਨੂੰ ਵੀ ਬੇਨਤੀ ਆ ਹੱਥ ਜੋੜ ਕੇ, ਜਿਹੜੇ ਚੋਰੀਆਂ ਕਰਦੇ ਆ, ਵੀ ਜੇ ਤੁਸੀਂ ਕਿਸੇ ਦਾ ਸੋਨਾ ਲਾਹੁਣਾ ਹੁੰਦਾ, ਫੋਨ ਖੋਹਣਾ ਹੁੰਦਾ, ਬੰਦ ਤਾਂ ਤੁਸੀਂ ਹੋਣਾ ਨਹੀਂ, ਨਾ ਸਰਕਾਰ ਨੇ ਤੁਹਾਨੂੰ ਤੇ ਕੰਟਰੋਲ ਕਰਨਾ ਹਨਾ।
ਕੰਟਰੋਲ ਕਰਨਾ।
ਕੰਟਰੋਲ ਤਾਂ ਹੀ ਹੋਊ ਜੇ ਖਾਣ ਪੀਣ ਵਾਲੀਆਂ ਚੀਜ਼ਾਂ ਘਟਣਗੀਆਂ ਤੇ ਤੁਸੀਂ ਆਪੇ ਹੀ ਵੀ ਨਾ ਨਾ ਖਾਓ ਪੀਓਗੇ।
ਤਾਂ ਆਪੇ ਚੋਰੀਆਂ ਬੰਦ।
ਮਿਹਨਤ ਆਪਾਂ ਕਰਨੀ ਨਹੀਂ, ਖੋਹ ਜੋ ਕੇ ਚੀਜ਼ਾਂ ਖਾਣੀਆਂ। ਇੱਕ ਮੇਰੀ ਪਰ ਇੰਨੀ ਕੁ ਬੇਨਤੀ ਕਰੋ, ਜਦੋਂ ਕਿਸੇ ਕੋਲੋਂ ਕੋਈ ਚੀਜ਼ ਖੋਹਨੇ ਹੁੰਨੇ ਆ ਉਹਦੇ ਸੱਟ ਪੇਟ ਨਾ ਲਾਇਆ ਕਰੋ, ਕਿਉਂਕਿ ਸੱਟ ਪੇਟ ਇੱਕ ਤਾਂ ਤੁਸੀਂ ਅਗਲੇ ਨੂੰ ਰੱਦੀ ਕਰ ਜਾਂਦੇ ਆ, ਇੱਕ ਉਹਦਾ ਸਮਾਨ ਖੋਹ ਕੇ ਲੈ ਜਾਂਦੇ ਆ।
ਹੂੰ। ਸਹੀ ਗੱਲ।
ਇੱਕ ਹੁਣ ਗਰੀਬ ਬੰਦੇ ਕਈ ਰੇਹੜੀ ਤੇ ਮੇਰੇ ਜਿੱਦਾਂ ਹੁਣ ਲਾ ਲਓ ਆਪਣੇ ਆਪ ਪਰਦੇਸੀ ਬਾਬੂ ਲਾ ਲਓ, ਕੋਈ ਸਬਜ਼ੀ ਵੇਚਦਾ ਸ਼ਹਿਰੋਂ ਆਉਂਦੇ, ਉਹਨਾਂ ਨੂੰ ਵੀ ਲੁੱਟ ਕੇ ਲੈ ਜਾਂਦੇ ਆ।
ਸਾਡੇ ਲਾਗੇ ਦੇ ਪਿੰਡ ਦੇ ਇੱਥੇ ਉਹ ਵੇਚਦਾ ਸੀ ਵਿਚਾਰਾ, ਪਲਾਸਟਿਕ ਦੇ ਭਾਂਡੇ ਵੇਚਦਾ ਸੀਗਾ। ਉਹ ਤੋਂ ਵੀ ਫੋਨ ਖੋਹ ਕੇ ਲੈ ਗਿਆ ਵਿਚਾਰੇ ਨੇ, ਜਿੰਨੀ ਕਮਾਈ ਕੀਤੀ ਸਾਰੇ ਦਿਨ ਦੀ ਸ਼ਾਮ ਨੂੰ ਸਾਰੀ ਲੈ ਗਿਆ। ਉਹਨੇ ਛੇ ਹਜ਼ਾਰ ਰੁਪਏ ਖਰੇ ਕਮਾਇਆ।
ਉਹੀ ਤੇ ਗੱਲ ਆ, ਇਹ ਹੁੰਦਾ ਤੁਹਾਡੇ ਤੁਹਾਡਾ ਇੱਕ ਦਿਨ ਹੀ ਲੰਘਣਾ, ਅਗਲੇ ਨੇ ਪਤਾ ਨਹੀਂ ਉਹ ਛੇ ਹਜ਼ਾਰ ਨਾਲ ਕਿੰਨੇ ਦਿਨ ਰੋਟੀ, ਆਪਣਾ ਘਰ ਦਾ ਰਾਸ਼ਨ ਕਿੰਨਾ ਕੁਛ ਕਰਨਾ ਸੀ।
ਕਿੰਨੇ ਦਿਨ ਕਮਾਉਣੇ ਹੁੰਦੇ ਆ।
ਇਸ ਲਈ ਹਨਾ ਮਿਹਨਤ ਕਰਨਾ ਸਿੱਖੋ, ਭਾਵੇਂ ਛੋਟਾ ਕੰਮ ਆ ਭਾਵੇਂ ਵੱਡਾ ਕੰਮ ਆ। ਛੋਟੇ ਕੰਮ 'ਚ ਇਹ ਦਿਮਾਗ 'ਚ ਗੱਲ ਬਿਠਾ ਲਓ, ਜ਼ਿਆਦੀ ਕਮਾਈ ਆ।
ਹੂੰ।
ਵੱਡੇ ਕੰਮ ਦੇ ਵਿੱਚ ਪੈਸਾ ਜ਼ਿਆਦਾ ਲਾਉਣਾ ਪੈਂਦਾ। ਛੋਟੇ ਹੁਣ ਤੁਸੀਂ ਚਾਹ ਦੀ ਦੁਕਾਨ ਪਾ ਲਓ, ਮੈਂ ਤੁਹਾਨੂੰ ਅੱਜ ਕਹਿੰਦਾ, ਚਾਹ ਵਧੀਆ ਬਣਾਉਣ ਕੇ ਨਾ, ਚਾਹ ਦੀ ਦੁਕਾਨ ਪਾ ਲਓ ਤੁਸੀਂ, ਹਜ਼ਾਰ ਦੋ ਹਜ਼ਾਰ ਰੁਪਈਆ ਕਿਤੇ ਨਹੀਂ ਛੱਡਦੇ ਦਿਹਾੜੀ।
ਹੂੰ।
ਬਸ ਇੱਕ ਆਪਾਂ ਨੂੰ ਮਾਰਦੀ ਆ ਸੰਗ, ਛੋਟਾ ਕੰਮ ਹਨਾ।
ਸਹੀ ਗੱਲ।
ਮੈਂ ਤਾਂ ਹੁਣ ਜਿੱਦਾਂ ਕੱਪੜੇ ਦੀ ਦੁਕਾਨ ਪਾਈ ਆ, ਸਾਡੀ ਦੁਕਾਨ ਥੋੜੀ ਸਾਈਡ ਤੇ ਆ, ਨਹੀਂ ਤਾਂ ਕਈ ਵੇਲੇ ਮੈਨੂੰ ਲੱਗਦਾ ਹੁੰਦਾ ਵੀ ਚੱਲ ਕਿਸੇ ਨੂੰ ਇੱਥੇ ਕੋਈ ਨਾ ਕੋਈ ਕੰਮ ਮੋਹਰੇ ਖੋਲ ਦਈਏ ਜਾਂ ਕੁਛ ਲਾ ਦਈਏ ਨਾ।
ਸਟਾਲ ਵਗੈਰਾ ਮੂਹਰੇ ਲੱਗਾ ਹੋਵੇ।
ਜਦੋਂ ਉਧਰ ਮਾਰਕੀਟ ਬਣ ਗਈ ਫਿਰ ਆਪਾਂ ਇਦਾਂ ਦਾ ਜ਼ਰੂਰ ਕੁਛ ਕਰਾਂਗੇ ਜਿਹਦੇ ਨਾਲ ਆ।
ਘਰ।
ਇਸ ਲਈ ਜੇ ਤੁਸੀਂ ਆਪਾਂ ਆਪ ਕੰਮ ਕਰਨ ਵਾਲੇ ਹੋਈਏ ਤਾਂ ਫਿਰ ਕਿਉਂ ਬਗਾਨੇ ਲੋਕ ਆ ਕੇ, ਪਰਦੇਸੀ ਆ ਕੇ ਸਾਡੇ ਇੱਥੇ ਰੇਹੜੀਆਂ ਲਾਉਣ? ਕਿਉਂ ਆਪਣੇ 'ਚ ਇਹ ਹੈ ਨਹੀਂ? ਅਸੀਂ ਚੋਰੀਆਂ ਕਰ ਸਕਦੇ ਹਾਂ, ਡਾਕੇ ਮਾਰ ਸਕਦੇ, ਠੱਗੀਆਂ ਮਾਰ ਸਕਦੇ, ਪਰ ਛੋਟਾ ਕੰਮ ਨਹੀਂ ਕਰ ਸਕਦਾ।
ਸਹੀ ਗੱਲ।
ਤੇ ਇੱਕ ਆਪਣੇ ਨਿਆਣਿਆਂ ਦੇ ਵਿੱਚ ਇਹ ਭਰਨਾ ਬੰਦ ਕਰ ਦੋ ਵੀ ਤੂੰ ਬਾਹਰ ਜਾਣਾ, ਤੈਨੂੰ ਬਾਹਰ ਭੇਜਣਾ। ਇੱਕੋ ਹੀ ਕੀੜਾ ਅੜਿਆ ਰਹਿੰਦਾ ਉਹਨਾਂ ਦੇ ਦਿਮਾਗ 'ਚ, ਅਸੀਂ ਬਾਹਰ ਜਾਣਾ, ਉੱਥੇ ਜਾ ਕੇ ਕੰਮ ਕਰਾਂਗੇ।
ਉਹਨੂੰ ਇੱਥੇ ਪਹਿਲਾਂ ਕੰਮ ਸਿਖਾਓ।
ਤੇ ਇੱਕ ਜਿਹੜਾ ਮੇਰਾ ਵੀਰ ਕੋਈ ਵੀ ਆ, ਜਿੱਦਾਂ ਹੁਣ ਕਈ ਇੱਥੇ ਨਹੀਂ ਕੰਮ ਕੀਤਾ। ਅੱਜ ਵੀ ਮੇਰੇ ਇੱਕ ਵੀਰ ਦਾ ਫੋਨ ਆਇਆ, ਉਹ ਦੱਸਦਾ ਸੀ ਵੀ ਕੋਈ ਇਹਦਾ ਸਾਡਾ ਫਰੈਂਡ ਗਿਆ ਉਹ ਤੇ ਮਤਲਬ ਹੋਰ ਵੀ ਗਾਂਹ ਕਈ ਜਾਂਦੇ, ਉੱਥੇ ਜਾ ਕੇ ਫਿਰ ਉਹਨਾਂ ਕੋਲ ਕੰਮ ਨਹੀਂ ਹੁੰਦਾ। ਇੱਥੋਂ ਕੈਨੇਡਾ ਕਹਿਣਾ ਸੌਖਾ, ਪਹਿਲਾਂ ਤਾਂ ਉੱਥੇ ਕੰਮ ਹੀ ਨਹੀਂ ਲੱਭਦਾ। ਫੇਰ ਉੱਥੇ ਜਾ ਕੇ ਤੁਹਾਨੂੰ ਦੱਸਾਂ ਵੀ ਉੱਥੇ ਜਦ ਤੁਸੀਂ ਇੱਥੇ ਹੀ ਨਹੀਂ ਕੰਮ ਕੀਤਾ ਤਾਂ ਉੱਥੇ ਕਿੱਦਾਂ ਕੰਮ ਕਰ ਲੂੰਗੇ?
ਜਿਹੜੇ ਬੰਦੇ ਕੋਲ ਤਾਂ ਕੋਈ ਹੁਨਰ ਹੈਗਾ, ਕੋਈ ਕੰਮ ਕਰਦਾ, ਉਹਦੇ ਲਈ ਤਾਂ ਹੈ ਵਧੀਆ। ਉਧਰਲੇ ਹਿਸਾਬ ਨਾਲ, ਲਾਅ ਦੇ ਹਿਸਾਬ ਨਾਲ, ਕਾਨੂੰਨ ਦੇ ਹਿਸਾਬ ਨਾਲ ਚੱਲਿਆ।
ਭਾਵਾਂ ਹੁਨਰ ਆ ਫੇਰ ਵੀ ਛੇਤੀ ਕੰਮ ਨਹੀਂ ਲੱਭਦਾ ਹਨਾ।
ਨਹੀਂ ਮਿਲਦਾ, ਇਹ ਤਾਂ ਗੱਲ ਸਹੀ।
ਪਰ ਜਿਨ੍ਹਾਂ ਕੋਲ ਕੋਈ ਹੁਨਰ ਹੀ ਨਹੀਂ, ਉਹਨਾਂ ਨੂੰ ਫਾਰਮਾਂ ਤੇ ਵੱਡਾ ਔਖਾ ਕੰਮ ਕਰਨਾ ਪੈਂਦਾ, ਉਹਦੇ ਵਿੱਚ ਮਿਹਨਤ ਬਹੁਤ ਕਰਨੀ ਪੈਂਦੀ ਆ।
ਹਮ।
ਜੇ ਤੁਸੀਂ ਤੁਹਾਡਾ ਸਰੀਰ ਸੈੱਟ ਵਾ, ਇੱਧਰੋਂ ਤੁਸੀਂ ਵੈਸ਼ਨੂੰ ਜਾਂਦੇ ਆ, ਨਹੀਂ ਕੁਛ ਖਾਣੇ ਪੀਣੇ ਜਾਂ ਕਿੱਦਾਂ, ਫੇਰ ਉੱਧਰ ਜਾ ਕੇ ਕੰਮ ਕਰ ਸਕਦੇ ਆ।
ਹਮ।
ਜਦੋਂ ਇੱਧਰੋਂ ਜਾਣਾ, ਪਹਿਲਾਂ ਆਪਣੇ ਸਰੀਰ ਨੂੰ ਇੱਧਰੋਂ ਸੈੱਟ ਕਰਕੇ ਜਾਓ, ਫੇਰ ਹੀ ਤੁਸੀਂ ਉੱਧਰ ਕੰਮ ਸਕਦੇ ਆ, ਨਾ ਕਿ ਉੱਥੇ ਜਾ ਕੇ ਤੁਸੀਂ ਇਹ ਆ ਵੀ ਪਹਿਲਾਂ ਕਹੀਏ ਨਹੀਂ ਉੱਥੇ ਪਹੁੰਚ ਜਾਈਏ ਫੇਰ ਕੰਮ ਕਰ।
ਆਪਣੇ ਸਰੀਰ ਨੂੰ ਹੀ ਪਹਿਲਾਂ ਤਾਂ ਤੁਹਾਨੂੰ ਸਾਂਭ ਨਹੀਂ ਹੋਣਾ ਉਧਰ।
ਹਾਂ, ਉਹੀ ਤੇ ਗੱਲ ਆ। ਪਹਿਲੀ ਤੇ ਗੱਲ ਕੰਮ ਨਹੀਂ ਲੱਗਦੀ ਉੱਥੇ। ਕੰਮ ਆਪਣੇ ਵਾਂਗੂ ਨਹੀਂ, ਮੀਂਹ ਕਣੀ ਆ ਗਏ ਤੇ ਆਪਾਂ ਮਜ਼ਦੂਰ ਬਿਠਾ ਦਿੰਨੇ ਆ, ਬਹਿ ਜਾਓ ਕੋਈ ਨਹੀਂ।
ਹਮ। ਲੋਕ ਜੀ।
ਉੱਥੇ ਨਹੀਂ, ਜੇ ਮੀਂਹ ਵੀ ਆ ਗਿਆ ਅਗਲਿਆਂ ਨੇ ਕੋਟ ਦੇਣਾ। ਜਿਹੜੇ ਵੀਰ ਬਾਹਰ ਕੰਮ ਕੰਟਰੀਆਂ 'ਚ ਕਰਦੇ ਆ, ਉਹਨਾਂ ਨੂੰ ਪਤਾ ਵੀ ਕੰਮ ਕਿੰਨਾ ਔਖਾ ਆ ਤੇ ਪੈਸੇ ਕਿੱਦਾਂ ਕਮਾਉਂਦੇ ਆ ਉਹ, ਖਾਸ ਕਰ ਅੱਜ ਕੱਲ ਦੇ ਮੌਕੇ 'ਚ। ਪਹਿਲੇ ਲੋਕਾਂ ਨੇ ਚਲੋ ਲਾ ਲਓ ਕੰਮ ਬਹੁਤ ਹੁੰਦਾ ਸੀ, ਪੈਸੇ ਵੀ ਵਧੀਆ ਕਮਾਏ। ਅੱਜ ਕੱਲ ਕੰਮ ਹੀ ਨਹੀਂ ਲੱਭਣ ਡਿਆ, ਬਹੁਤ ਔਖਾ ਆ। ਇਸ ਲਈ ਬਾਹਰ ਜਾਣ ਨਾਲੋਂ ਇੱਧਰ ਹੀ ਆਪਣਾ ਕੋਈ ਨਾ ਕੋਈ ਕੰਮ ਖੋਲ ਲਓ। ਜਿੰਨੇ ਤੁਸੀਂ ਬਾਹਰ ਪੈਸੇ ਵੀਹ ਪੱਚੀ ਲੱਖ ਲਾ ਕੇ ਜਾਣਾ, ਇੱਧਰ ਤੁਹਾਡਾ ਵਧੀਆ ਕੰਮ ਖੋਲ ਹੋ ਸਕਦਾ, ਨਾਲੇ ਆਪਣੇ ਟੱਬਰ 'ਚ ਰਹੋਗੇ।
ਇਸ ਲਈ ਖਾਸ ਕਰ ਕੁੜੀਆਂ ਤਾਂ ਬਿਲਕੁਲ ਨਾ ਹੁਣ ਜਾਣ।
ਕੁਆਰੀਆਂ ਕੁੜੀਆਂ ਨੂੰ ਜਿਹੜਾ ਭੇਜਣਾ ਉਹ ਬਹੁਤ ਕੋਈ ਹੈਗੀਆਂ ਵਧੀਆ ਵੀ ਆ।
ਹਾਂ, ਜੇ ਜਾਣਾ ਆ ਤਾਂ ਉਹਨਾਂ ਨੂੰ ਸਾਂਭਣ ਵਾਲਾ ਜ਼ਰੂਰ ਚਾਹੀਦਾ, ਟੱਬਰ ਦਾ ਕੋਈ ਜੀ, ਕੋਈ ਮਾਮਾ, ਤਾਇਆ, ਚਾਚਾ ਕੋਈ ਉੱਥੇ ਹੋਣਾ ਚਾਹੀਦਾ ਜਿਹਨੇ ਆਪਣੇ ਟੱਬਰ 'ਚ ਜਾਣਾ। ਹੋਰ ਜੇ ਕੋਈ ਵੀ ਗੱਲ ਕਰਦੇ ਆ, ਕੋਈ ਗਲਤੀ ਹੋਈ ਹੋਈ ਜਾਂ ਕੋਈ ਮਾੜਾ ਸ਼ਬਦ ਬੋਲਿਆ ਗਿਆ ਹੋਵੇ, ਇਦਾਂ ਤੋਂ ਤਾਂ ਹੁੰਦੀ ਨਹੀਂ, ਹੋ ਵੀ ਜਾਂਦੀ ਹੈ ਨਾ, ਤੇ ਮਾਫ ਕਰ ਦਿਓ ਇਹਨੂੰ, ਕਿਉਂਕਿ ਇਹਨੂੰ ਬੋਲਣ ਦਾ ਘੱਟ ਹੀ ਪਤਾ ਆ।
ਮਾਫ ਕਰ ਦਿਓ ਸੰਘਾ ਸਾਹਿਬ ਹੁਣਾਂ ਨੂੰ ਮਾਫ ਕਰ।
ਇਦਾਂ ਹੀ ਜੋ ਮੂੰਹ ਚ ਆਉਂਦਾ ਕਾਂ ਕਾਂ ਕਰਦੀ ਰਹਿੰਦੀ ਆ।
ਲੈ
ਤੇ ਬਾਕੀ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਖੁਸ਼ ਰਹੋ, ਤੇ ਖੁਸ਼ ਰਹੋ ਜਿੱਦਾਂ ਇਹ ਖੁਸ਼ ਰਹਿੰਦੀ ਆ।
ਜੈ ਬਈ। ਤੰਦਰੁਸਤ ਰਹੋ, ਖੁਸ਼ ਰਹੋ ਏਦਾਂ।
ਸਾਰੇ ਜਣੇ ਖੁਸ਼ ਰਹੋ, ਭਾਵੇਂ ਦੁਖੀ ਹੋਇਆ ਕਰੋ, ਅਗਲੇ ਨੂੰ ਖੁਸ਼ ਰਹਿ ਰਹਿ ਕੇ ਸਾੜ ਦੇਈਦਾ ਹੁੰਦਾ। ਜਿਹੜੇ ਸਾੜਦੇ ਆ, ਜਿਹੜੇ ਨਹੀਂ ਸਾੜਦੇ ਤਾਂ ਉਹ ਤਾਂ ਫਿਰ ਆਪਣੇ ਯਾਰ ਬੇਲੀ ਹੁੰਦੇ ਆ। ਓਕੇ ਬਾਏ, ਚੜ੍ਹਦੀ ਕਲਾ 'ਚ।
ਸਹੀ ਗੱਲ।